ਇਹਨਾਂ ਦੀ ਕੋਈ ਪ੍ਰੋਬਲਮ ਹੈਗੀ ਹੈ ਬੱਚੇ ਦੀ, ਉਹ ਕੱਲ੍ਹ ਦਾ ਕਿਡਨੈਪ ਹੋ ਗਿਆ ਹੈ, FIR ਕੱਟ ਹੋ ਰਹੀ ਹੈ ਤੇ ਅਫਸਰ ਮੌਕੇ ਤੇ ਆ ਰਹੇ।
ਨਹੀਂ ਸਰ, ਇੱਕ ਸਵਾਲ ਸੀਗਾ ਕਿ ਦੇਖੋ, ਇਹਨਾਂ ਨੇ ਅੱਧਾ ਪੌਣਾ ਘੰਟਾ ਪਹਿਲਾਂ ਵੀ ਖਬਰ ਕਰਵਾਈ ਸੀਗੀ, ਠੀਕ ਹੈ, ਤੇ ਉਹ ਉਸ ਟਾਈਮ ਤੇ ਜਿਹੜਾ ਇਹ ਧਰਨਾ ਸੀਗਾ ਗਲੀ ਦੇ ਅੰਦਰ ਮਤਲਬ ਸੀਗਾ, ਮਹੱਲੇ ਦੇ ਅੰਦਰ ਸੀਗਾ, ਪਰ ਉਸ ਟਾਈਮ ਤੇ ਮਹੱਲਾ ਵਾਸੀ ਇਕੱਠੇ ਹੋ ਕੇ ਡਿਵੀਜ਼ਨ ਨੰਬਰ 6 ਤੇ ਹੋ ਕੇ ਆਏ ਸੀਗੇ, ਠੀਕ ਹੈ ਜੀ। ਤੇ ਉਹਨਾਂ ਦੇ ਜਿਹੜੇ ਡਿਊਟੀ ਅਫਸਰ ਸਤਪਾਲ ਜੀ, ਉਹਨਾਂ ਵੱਲੋਂ ਜਿਹੜਾ ਆਸ਼ਵਾਸਨ ਦਿੱਤਾ ਗਿਆ ਸੀ ਕਿ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ, ਪਰ ਦੇਖੋ ਐਸੀ ਕਿਹੜੀ ਨੌਬਤ ਆ ਗਈ ਹੈ ਕਿ 1 ਘੰਟੇ ਬਾਅਦ ਆ ਕੇ ਜਿਹੜਾ ਉਹਨਾਂ ਨੂੰ ਸੜਕ ਤੇ ਆ ਕੇ ਬਹਿਣਾ ਪੈ ਗਿਆ ਸਰ ਬਾਹਰ।
ਕੋਈ ਗੱਲ ਨਹੀਂ, ਜਿਹੜੀ ਗੱਲ ਕੋਈ ਵੀ ਗੱਲਬਾਤ ਹੋ ਰਹੀ ਹੈ, ਪ੍ਰੋਪਰ ਥੋੜ੍ਹਾ ਟਾਈਮ ਲੱਗ ਗਿਆ, ਬਿਲਕੁਲ ਲੇਟ ਹੋ ਗਿਆ, ਆ ਰਹੇ ਆ।
ਸਰ, ਤੁਹਾਡੇ ਵੱਲੋਂ ਡਿਊਟੀ ਅਫਸਰ ਨੂੰ ਇਤਲਾਹ ਕਰ ਦਿੱਤੀ ਗਈ ਹੈ?
ਸਾਰਿਆਂ ਨੂੰ ਕਰ ਦਿੱਤੀ ਕਿ FIR ਕੱਟ ਰਹੇ ਆ, ਐਸਐਚਓ ਸਾਹਿਬ ਨੂੰ ਵੀ ਗੱਲਬਾਤ ਹੋ ਗਈ।
ਸਰ, ਇੱਕ ਛੋਟਾ ਜਿਹਾ ਸਵਾਲ ਸੀਗਾ। ਦੇਖੋ ਸਰ, ਮਤਲਬ ਹੁਣ ਹਰ ਇੱਕ ਕੰਮ ਪੰਜਾਬ ਦੇ ਵਿੱਚ ਧਰਨਿਆਂ ਤੇ ਰਹਿ ਗਏ ਆ ਸਰ, ਤੇ ਮਤਲਬ ਧਰਨਿਆਂ ਤੋਂ ਬਿਨਾਂ ਕੋਈ ਕੰਮ ਨਹੀਂ ਹੋਏਗਾ ਜੀ?
ਕੋਈ ਗੱਲ ਨਹੀਂ,
ਤੇ ਮਤਲਬ ਦੇਖੋ, ਪਹਿਲਾਂ ਵੀ ਪਰਿਵਾਰਿਕ ਮੈਂਬਰ ਕਾਫੀ ਦੁਖੀ ਸੀਗੇ, ਉਹ ਮੁੜ ਕੇ ਡਿਵੀਜ਼ਨ ਨੰਬਰ 6 'ਚ ਵੀ ਹੋ ਕੇ ਆਏ ਆ, ਪਰ ਆਸ਼ਵਾਸਨ ਦੇਣ ਤੋਂ ਬਾਅਦ ਵੀ ਡਿਊਟੀ ਅਫਸਰ ਵੱਲੋਂ ਆਸ਼ਵਾਸਨ ਵੀ ਦਿੱਤਾ ਗਿਆ ਕਿ ਆਪਾਂ ਜੋ ਬਣਦੀ ਕਾਰਵਾਈ।
ਉਸ ਤੋਂ ਪਹਿਲਾਂ ਕਈ ਵਾਰੀ ਕੋਸ਼ਿਸ਼ ਕੀਤੀ ਜਾਂਦੀ ਹੈ ਪੂਰੀ ਮਸਲਾ ਹੱਲ ਹੋ ਜਾਵੇ ਕਿਸੇ ਤਰ੍ਹਾਂ, ਜੇ ਨਾ ਹੋਇਆ ਤਾਂ ਲੋੜੀਂਦੀ ਕਾਰਵਾਈ ਕਰਨੀ।
ਤੋਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਹੁਣ ਪਹੁੰਚੀ ਹੈ, ਤਾਂ ਗੱਲਬਾਤ ਵੀ ਕਰਦੇ ਆ। ਹਾਂਜੀ ਦਲਜੀਤ ਸਰ, ਕੀ ਮਾਮਲਾ ਕੀ ਸੀ ਸਰ?
ਸਾਰਾ ਸਾਨੂੰ ਇਹ ਨਹੀਂ ਪਤਾ, ਸਾਡਾ ਟ੍ਰੈਫਿਕ
ਸੋ ਮੌਕੇ ਤੇ ਜਿਹੜੇ ਸਾਹਮਣੇ
ਦਲਜੀਤ ਸਿੰਘ SHO।
ਬਾਰੇ ਪਤਾ ਲੱਗਾ ਹੈ ਜਾਮ ਲੱਗਾ ਹੋਇਆ ਤੇ ਇਹਦੇ ਬਾਰੇ ਜਾਣਕਾਰੀ ਕੋਈ ਹੈ ਨਹੀਂ।
Daljit ਜੀ ਪਹੁੰਚੇ ਨੇ ਔਰ ਉਹਨਾਂ ਵੱਲੋਂ ਜਿਹੜੀ ਕਿਹਾ ਜਾ ਰਿਹਾ ਕਿ ਜਿਹੜੀ FIR ਕੱਟੀ ਜਾ ਰਹੀ ਔਰ ਡਿਊਟੀ
ਸਰ, ਜਿੱਦਾਂ ਕਿ ਦੱਸ ਰਹੇ ਨੇ ਕਿ 6 ਡਿਵੀਜ਼ਨ ਨੰਬਰ 6 'ਚ ਕੰਪਲੇਂਟ ਵੀ ਕਰਾਈ ਗਈ ਬੱਚੇ ਦੀ ਗੁੰਮਸ਼ੁਦਾ ਦੀ ਵੀ।
FIR ਇਸ ਵੇਲੇ ਲੌਜ ਹੋ ਰਹੀ ਹੈ ਜੀ ਤੇ
ਅੱਛਾ, ਲਾਂਚ ਹੋ ਰਹੀ ਹੈ ਜੀ।
ਸਰ ਜੀ, 7 ਵਜੇ ਦੇ ਕੱਲ
ਹੋ ਰਹੀ ਆ ਰਹੇ ਆ।
ਕੋਈ ਨਹੀਂ ਜੀ ਕਿ ਦੱਸਿਆ ਕਿ ਕੱਲ 7 ਵਜੇ ਦਾ ਬੱਚਾ ਗਵਾਚਿਆ ਤੇ ਪਰ ਹਜੇ ਤੱਕ ਜਿਹੜੀ FIR launch ਨਹੀਂ ਹੋਈ।
ਛੋਟੀ ਜਿਹੀ ਗੱਲ ਆ, ਮੈਂ ਦੱਸਾਂ, ਐਵੇਂ ਗੱਲਾਂ ਲੰਬੀਆਂ, ਮੈਂ ਆਂਟੀ ਦੇ ਨਾਲ ਆਇਆ।
ਤਾਂ ਦੱਸ ਕਿ ਦੱਸਿਆ ਜਾ ਕਿ
7 ਵਜੇ ਦਾ ਕੁਝ ਨਹੀਂ ਕਿਹਾ ਤੇ ਹੁਣ ਅੱਧਾ ਪੌਣਾ ਘੰਟਾ ਥਾਣੇ ਮੈਂ ਬਹਿ ਗਿਆ, ਕੋਈ ਅਫਸਰ ਨਹੀਂ ਆਇਆ, ਕੋਈ ਅਸੀਂ ਵਾਪਸ ਆ ਗਏ। ਫਿਰ ਉਹ ASI ਸਾਹਿਬ ਆਏ, ਉਹ ਕਹਿੰਦੇ FIR ਅਸੀਂ ਇੱਥੇ ਲਿਖਦੇ ਹਾਂ ਤੇ ਕਰਾ ਕੇ ਲਿਆਉਂਦੇ। ਤੇ ਸਵੇਰ ਤੋਂ ਹੁਣ ਤੱਕ FIR ਉਦੋਂ ਕਿਉਂ ਨਹੀਂ ਲਿਖੀ? ਜੇ ਹੁਣ ਕਹਿੰਦੇ ਲਿਖਣੀ, ਉਦੋਂ ਜਦੋਂ ਫੋਟੋਜ਼ ਦੇ ਕੇ ਆਏ ਸੀਗੇ ਉਦੋਂ ਕਿਉਂ ਨਹੀਂ ਲਿਖੀ? ਵੈਸੇ ਮੈਂ ਗੱਲ ਕਰ ਰਿਹਾ, ਜਵਾਬ ਹੀ ਨਹੀਂ।
ਕਈ ਵਾਰ ਨਹੀਂ ਜਵਾਬ ਕਈ ਵਾਰ ਗੱਲ ਕਰਦੇ ਆ ਜੀ, ਕਈ ਵਾਰ ਲਾਸਟ ਹੁੰਦਾ ਵੀ ਆਪਾਂ ਐਫਰਟ ਲੌਜ ਕਰਨੀ, ਕੀ ਪਤਾ ਆਪਣਾ ਮਸਲਾ ਪਹਿਲਾਂ ਉਦਾਂ ਹੀ ਕਰਵਾ
ਓਏ ਅੱਟੇ ਸੱਟੇ ਲਾਂਦੀ ਦੁਨੀਆ ਭੈਣ।
ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੰਨ ਲਓ ਬੱਚਾ ਰਾਤ ਦਾ ਗੁੰਮ ਹੋਇਆ, ਚਲੋ ਸਵੇਰੇ ਫੋਟੋਜ਼ ਦੇ ਕੇ ਆਏ, ਸਵੇਰ ਦਾ ਕੋਈ ਮੁਲਾਜ਼ਮ ਨਹੀਂ ਆਇਆ ਵੀ ਕੈਮਰਾ ਚੈੱਕ ਕਰ ਲਈਏ, ਕੋਈ ਗੱਡੀ ਨਹੀਂ, ਕੋਈ ਪੁੱਛ ਗਿੱਛ ਨਹੀਂ। ਉਹ ਕੋਈ ਬੱਚਾ ਸੀ ਕਿ ਜਾਂ ਕੁੱਤਾ ਸੀ? ਕੁੱਤਾ ਗੁੰਮ ਗਿਆ, ਕੋਈ ਨਹੀਂ।
ਤੁਸੀਂ ਇਸ ਤਰ੍ਹਾਂ ਹੈ ਸ਼੍ਰੀਮਾਨ ਜੀ, ਇੱਕ ਮਿੰਟ ਪਲੀਜ਼, ਫੀਲਿੰਗ ਤੁਸੀਂ ਰਾਤ ਦਾ ਕੀ ਐਫਰਟ ਕੀਤੀ?
ਦੇਖੋ ਗੱਲ ਨੂੰ, ਮੈਂ ਵੈਸੇ ਆਪਣੀ ਫੀਲਿੰਗ ਦੱਸ ਰਿਹਾ, ਗੁੱਸਾ ਨਹੀਂ ਕਰਦਾ।
ਉਹ ਕਿੱਥੇ ਕਿੱਥੇ ਤੁਸੀਂ ਕਿੱਥੇ ਕਿੱਥੇ ਗਏ, ਕਿੰਨੇ ਵਜੇ ਤੱਕ ਗਏ ਤੁਸੀਂ, ਕੀ ਐਫਰਟ?
ਲੱਭਿਆ ਸਰ, ਸਾਰੀ ਰਾਤ ਲੱਭਦੇ ਰਹੇ। ਵੱਡਾ ਹੁਣ ਵੀ ਘਰ।
ਬ੍ਰਦਰ, ਇੱਕ ਮਿੰਟ, ਐਕਸਕਿਊਜ਼ ਮੀ ਸਰ, ਜੇ ਅਸੀਂ ਲੱਭਣਾ ਇੱਕ, ਹਾਂ,
ਨਹੀਂ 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 ਨਹੀਂ, ਬਿਲਕੁਲ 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 ਸਹੀ ਪੁੱਛ ਰਹੇ, ਬਿਲਕੁਲ। ਨਹੀਂ, ਮੈਨੂੰ ਜਵਾਬ ਦੇਣ ਦਿਓ।
ਦੇਖੋ, ਇਹ ਆਪਾਂ ਸਾਰਿਆਂ ਦਾ ਫਰਜ਼ ਬਣਦਾ, ਜਿੰਨਾ ਸਾਡਾ ਬਣਦਾ ਆਪਾਂ ਸਾਰਿਆਂ ਦਾ ਬਣਦਾ।
ਨਹੀਂ ਨਹੀਂ ਨਹੀਂ, ਮੈਂ ਇਹਨਾਂ ਨੇ ਸਾਰੇ ਸਟੇਸ਼ਨ, ਨਹੀਂ ਨਹੀਂ ਨਹੀਂ, ਤੁਸੀਂ ਸਹੀ ਪੁੱਛ ਰਹੇ, ਮੈਂ ਤੁਹਾਡੇ ਨਾਲ ਸਟੇਸ਼ਨ,
ਇਹ ਜਿਹੜੇ ਬੱਚੇ ਆਪਾਂ ਸਾਂਝੇ ਆ, ਸਾਰਿਆਂ ਨੂੰ ਆਪਾਂ ਕਰਨਾ, ਆਪਾਂ ਨੂੰ ਐਫਰਟ ਸਰਕਾਰ ਦਾ ਕਿੰਨਾ ਕੰਮ।
ਬੱਸ ਸਟੈਂਡ ਸਾਰੇ ਫਾਈਂਡ ਕੀਤਾ ਇਹਨਾਂ ਨੇ, ਸਾਰੇ ਲੱਭ।
ਇੱਕ ਮੈਂ ਤੁਹਾਨੂੰ ਕਹਿਣ ਲੱਗਾ, ਗਗਨਦੀਪ ਜੀ ਤੁਹਾਡੇ ਮੁੰਸ਼ੀ ਜਿਹੜੇ ਗਏ ਹੋਣੇ,
ਠੀਕ ਹੈ ਨਾ? ਉਹਨਾਂ ਨੂੰ ਆਪਾਂ ਪੁੱਛਿਆ, ਤੁਸੀਂ ਕੱਲ੍ਹ ਦਾ ਧਿਆਨ ਕਿਉਂ ਨਹੀਂ ਦਿੱਤਾ? ਉਹਨਾਂ ਨੇ ਬੜਾ ਵਧੀਆ ਜਵਾਬ ਦਿੱਤਾ, ਕਹਿੰਦੇ ਜੀ ਸਵੇਰ ਦਾ ਬਲਟਨ ਪਾਰਕ ਭਗਵੰਤ ਮਾਨ ਆਇਆ, ਸਾਰੀ ਪੁਲਿਸ ਤਾਂ ਉੱਥੇ ਲੱਗੀ ਹੋਈ ਹੈ। ਇਹ ਕੋਈ ਜਵਾਬ ਨਹੀਂ ਸਾਡੇ ਲਈ।
ਚਲੋ ਚਲੋ, ਛੱਡ ਛੱਡ। ਤੇ ਸਾਡੀ ਬੇਨਤੀ ਇਹ ਹੈ, ਤੁਸੀਂ ਕੱਲ ਤੋਂ ਕਰੋ ਕਿਉਂਕਿ ਹਨਾ, ਮਿਹਰਬਾਨੀ ਆ,
ਕੋਈ ਗੱਲ ਨੀ, ਸਾਰੇ ਮਸਲੇ ਹੱਲ, ਕੋਈ ਗੱਲ ਨਹੀਂ, ਹੋ ਜਾਊ, ਥੋੜੀ ਧੀਰਜ ਰੱਖੋ। ਮੈਂ ਕਿਹਾ ਜੀ ਹੁਣੇ ਹੋ ਜਾਂਦਾ ਤੁਹਾਡਾ,
ਸੋ ਬੜੇ ਹੀ ਕਾਬਲ ਅਫਸਰ ਨੇ, ਇਹਨਾਂ ਨੇ ਵੀ ਜਿਹੜਾ ਪਰਿਵਾਰ ਨੂੰ ਜਿਹੜਾ ਹੁਣ ਹੌਸਲਾ ਦਿੱਤਾ ਕਿ ਬੱਚੇ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਲੱਭ ਲਿੱਤਾ ਜਾਏਗਾ, ਲੱਭ ਕੇ ਜਿਹੜਾ ਬੱਚਾ ਜਿਹੜਾ ਹੈ ਪਰਿਵਾਰ ਦੇ ਹਵਾਲੇ ਜਲਦੀ ਤੋਂ ਜਲਦੀ ਕਰ ਦਿੱਤਾ ਜਾਏਗਾ।
ਕਰੋ ਬੱਚਾ। ਸਵੇਰੇ ਐਫਰਟ ਕੀਤੇ ਹੁੰਦੇ, ਸਵੇਰੇ ਹੀ ਸਾਰੇ ਬੁਲਾ ਦਿੰਦੇ ਕੰਟਰੋਲ ਰੂਮ, ਰਾਤੀ ਫੋਨ ਤਾਂ ਮੰਨ ਲਓ ਜੇ ਕਿਤੇ ਵੱਡੇ ਕਿਤੇ ਕਰੋੜਪਤੀ ਦਾ ਹੁੰਦਾ, ਉਹ 2 ਘੰਟਿਆਂ 'ਚ ਲੱਭ ਜਾਣਾ ਸੀ, ਕਿਉਂ ਡੀਆਈਜੀ ਐਸਐਸਪੀ ਦਾ ਫੋਨ ਆ ਜਾਣਾ ਸੀ। ਇਹ ਗਰੀਬਾਂ ਦਾ ਕਰਕੇ ਹੁਣ ਸਾਡਾ ਤਾਂ ਵਾਚਮੈਨ ਆ, ਅਸੀਂ ਤਾਂ ਗੁਆਂਢੀਆਂ ਦੇ ਨਾਤੇ ਅਸੀਂ ਆਏ ਹਾਂ।
ਇਹ ਵੀ ਕੋਈ ਗੱਲ ਨਹੀਂ ਸਾਰੇ। ਨਹੀਂ ਨਹੀਂ, ਕੋਈ ਗੱਲ ਬਿਲਕੁਲ ਜੀ, ਰੂਲ।
ਚਲੋ, ਮਿਹਰਬਾਨੀ ਆ ਤੁਹਾਡੀ, ਮਿਹਰਬਾਨੀ।
ਸਰ, ਜਿੱਦਾਂ ਤੁਸੀਂ ਦੱਸ ਰਹੇ ਹੋ ਤੁਸੀਂ ਥਾਣੇ ਗਏ ਸੀਗੇ, ਕੀ ਗੱਲਬਾਤ ਹੋਈ ਜਦੋਂ ਥਾਣੇ?
ਕੁਛ ਨਹੀਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਅਸੀਂ ਵਾਪਸ ਆ ਗਏ।
ਅੱਛਾ,
ਤੇ ਏਐਸਆਈ ਸਾਹਿਬ ਇੱਥੇ ਆ ਕੇ ਕਹਿੰਦੇ ਐਫਆਈਆਰ ਇੱਥੇ ਲਿਖ ਦਿੰਦੇ। ਹੁਣ ਉਹ ਐਪਲੀਕੇਸ਼ਨ ਲਿਖੀ ਆ ਤੇ ਹੁਣ ਉਹਦਾ ਮੁੰਡੇ ਦਾ ਪਿਓ ਉੱਥੇ ਸਟੈਂਪ ਵਗੈਰਾ ਲਗਾਉਣ ਗਿਆ, ਕਹਿੰਦਾ ਇੱਥੇ
ਥਾਣੇ ਜਾਏ
ਨਹੀਂ, ਆ ਗਏ ਥਾਣੇ, ਐਸਐਚਓ ਸਾਹਿਬ ਆ ਰਹੇ ਆ ਕਾਪੀ ਲੈ ਕੇ।
ਆ ਐਸਐਚਓ।
ਐਸਐਚਓ ਖੁਦ ਇੱਥੇ ਆ ਰਹੇ ਹੋ?
ਐਸਐਚਓ ਸਾਹਿਬ ਆ ਰਹੇ ਆ ਕਾਪੀ ਲੈ ਕੇ, ਥਾਣੇ ਹੋ ਕੇ ਆਏ ਆ।
ਅੱਛਾ, ਤੇ ਸਰ
ਸਾਨੂੰ ਇਹ ਨਹੀਂ ਹੈਗਾ ਵੀ ਪੁਲਿਸ ਨਿਕੰਮੀ ਹੈ ਜੇ ਉਹ, ਅਸੀਂ ਕਿਸੇ ਨੂੰ ਐਲੀਗੇਸ਼ਨ ਨਹੀਂ ਲਾਉਂਦੇ। ਬੱਚਾ ਗਵਾਚਿਆ, ਥਾਣੇ ਗਏ ਆ, ਕਮ ਸੇ ਕਮ ਤੁਸੀਂ ਕੁਝ ਐਫਰਟ ਤਾਂ ਕਰੋ ਵੀ ਬੱਚੇ ਨੂੰ ਲੱਭੋ।
ਜੀ ਸਰ,
13 ਸਾਲ ਦਾ ਬੱਚਾ ਹੁੰਦਾ ਕੀ ਹੈ? ਫਿਰ ਜੇ ਕਿਤੇ ਵੱਡੇ ਅਫਸਰ ਦਾ ਕਿਸੇ ਦਾ ਹੁੰਦਾ ਤਾਂ ਤੁਸੀਂ ਫਟਾਫਟ ਲੱਭਣ ਦੇਣਾ ਸੀ, ਲੱਭੋ ਜੀ, ਲੱਭੋ ਜੀ, ਕਰੋ ਜੀ। ਇਹ ਗਰੀਬ ਦਿਹਾੜੀ ਦਾ ਬੱਚਾ ਲੱਭਣਾ ਹੀ।
ਸਰ 24 ਘੰਟੇ ਤੋਂ 24 ਘੰਟੇ ਤੋਂ ਉੱਤੇ ਹੋ ਗਏ ਬੱਚੇ ਨੂੰ ਗਏ ਹੋਏ, ਤੇ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਬੱਚੇ।